ਸਾਰੇ ਬਾਜ਼ਾਰ ਬੰਦ ਕਰ ਦਿੱਤੇ, ਮੰਡੀਆਂ ਬੰਦ ਕਰ ਦਿੱਤੀਆਂ, ਰੋਡ ਬੰਦ ਕਰ ਦਿੱਤੇ। ਕੇਂਦਰ ਦੀ ਸਰਕਾਰ ਤੋਂ ਹਰੇਕ ਵਰਗ ਜਿਹੜਾ ਆ, ਉਹ ਦੁਖੀ ਆ। ਦੇ ਵਿੱਚ ਅੰਦੋਲਨ ਕਰਨ ਜਾਂਦੇ ਕਿਸਾਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ। ਸਾਡਾ ਮੁੱਖ ਮੰਤਰੀ ਬੈਠਾ, ਪੰਜਾਬ ਦੇ ਵਿੱਚ ਆ ਕੇ ਹਮਲਾ ਕੀਤਾ। ਜੇ ਵਿਚੋਲਗੀ ਮੁੱਖ ਮੰਤਰੀ ਕਰਦਾ ਤੇ ਅਦਾਲਤ ਦੇ ਵਿੱਚ ਵੀ ਜਿਹੜਾ ਆ, ਉਹਨਾਂ ਦਾ ਹੀ ਵਕੀਲ ਜਾਵੇ। ਆਪਣੀਆਂ ਮੰਗਾਂ ਵੱਲ ਵੀ ਸਾਡਾ ਸੀਐਮ ਸਾਹਿਬ ਧਿਆਨ ਦੇਵੇ। ਆ ਕਿਸਾਨਾਂ ਦੇ ਗੰਨਿਆਂ ਦਾ ਬਕਾਇਆ ਤੇ ਹਾਲੇ ਤੱਕ ਉਹਨਾਂ ਦੇ ਖਾਤੇ 'ਚ ਪਾਇਆ ਨਹੀਂ। ਬੰਦ ਕਰਨ ਦੀ ਨਹੀਂ ਕਹਿਣ ਦੀ ਲੋੜ ਪਈ, ਕਿਸੇ ਦਾ ਰੋਡ ਬੰਦ ਕਰਨ ਦੀ ਨਹੀਂ ਕਹਿਣ ਦੀ ਲੋੜ ਪਈ। ਆਪ ਮੁਹਾਰੇ ਲੋਕਾਂ ਨੇ ਸਾਰੇ ਬਾਜ਼ਾਰ ਬੰਦ ਕਰ ਦਿੱਤੇ, ਮੰਡੀਆਂ ਬੰਦ ਕਰ ਦਿੱਤੀਆਂ, ਰੋਡ ਬੰਦ ਕਰ ਦਿੱਤੇ। ਤਾਂ ਇਹ ਤੋਂ ਕੀ ਅਨੁਮਾਨ ਲੱਗਦਾ? ਇਹ ਤੋਂ ਅਨੁਮਾਨ ਇਹ ਲੱਗਦਾ ਕਿ ਇਸ ਕੇਂਦਰ ਦੀ ਸਰਕਾਰ ਤੋਂ ਹਰੇਕ ਵਰਗ ਜਿਹੜਾ ਆ, ਉਹ ਦੁਖੀ ਆ। ਸੋ ਅੱਜ ਇਕੱਠੇ ਹੋ ਕੇ ਇਸ ਕਰਕੇ ਵੀ ਬੈਠੇ ਆ ਕਿ ਸਾਡਾ ਦਿੱਲੀ ਦੇ ਵਿੱਚ ਅੰਦੋਲਨ ਕਰਨ ਜਾਂਦੇ ਕਿਸਾਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ, ਕੰਧਾਂ ਕੱਢ ਕੇ।